ਦਰਸ਼ਕੋ, ਫਿਰ ਦੁਬਾਰਾ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ। ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਚੰਡੀਗੜ੍ਹ ਤੋਂ ਵੀਰ ਗੁਰਪ੍ਰੀਤ ਸਿੰਘ ਜੀ ਦਾ। ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਅਮਰੀਕ ਸਿੰਘ ਅਜਨਾਲਾ ਦੀ ਇੱਕ ਵੀਡੀਓ ਫੇਸਬੁੱਕ ਤੇ ਵਾਇਰਲ ਹੋਈ ਹੈ। ਉਹਨਾਂ ਢੱਡਰੀਆਂ ਵਾਲਿਆਂ ਖਿਲਾਫ ਆਪਣੀ ਜਾਨ ਬਚਾਉਣ ਲਈ ਭੱਜਣ ਤੇ ਸਿਰਫ ਭੱਦੀ ਸ਼ਬਦਾਵਲੀ ਹੀ ਨਹੀਂ ਵਰਤੀ, ਸਗੋਂ ਇੱਥੋਂ ਤੱਕ ਕਿਹਾ ਕਿ ਧੁੰਮਾਂ ਨੂੰ ਪੰਥ ਪ੍ਰੀਤ ਅਤੇ ਧੁੰਦਾਂ ਤੇ ਹਮਲਾ ਕਰਨਾ ਚਾਹੀਦਾ ਸੀ, ਕਿਉਂਕਿ ਪੰਥ ਲਈ ਉਹ ਜ਼ਿਆਦਾ ਖਤਰਨਾਕ ਹਨ। ਮੈਂ ਕਿਸੇ ਪ੍ਰਚਾਰਕ ਦੇ ਹੱਕ ਵਿੱਚ ਨਹੀਂ, ਬਲਕਿ ਉਹਨਾਂ ਦੀ ਆਲੋਚਨਾ ਨੂੰ ਉਤਸ਼ਾਹਤ ਕਰਨਾ ਚਾਹੀਦਾ ਹੈ, ਪਰ ਮੇਰੀ ਚਿੰਤਾ ਅਜਨਾਲਾ ਵੱਲੋਂ ਵਰਤੀ ਗਈ ਸ਼ਬਦਾਵਲੀ ਅਤੇ ਗਲਤ ਜਾਣਕਾਰੀ ਹੈ। ਜਿਸ ਬੰਦੇ ਨੂੰ ਜਥੇਦਾਰ ਥਾਪਿਆ ਹੋਵੇ, ਇਹ ਘਟਨਾ ਉਸ ਦੀ ਮਤ ਬਿਆਨ ਦੀ ਹੈ। ਇਹ ਗੱਲ ਜਥੇਦਾਰਾਂ ਦੀ ਨਿਯੁਕਤੀ ਦੇ ਵਿਧੀ ਵਿਧਾਨ ਤੇ ਕਈ ਸਵਾਲ ਖੜੇ ਕਰਦੀ ਹੈ। ਇੱਕ ਆਮ ਸਿੱਖ ਦੁਚਿੱਤੀ ਵਿੱਚ ਹੈ ਕਿ ਸਰਕਾਰੀ ਜਥੇਦਾਰ ਵੱਲ ਝੁਕੇ ਜਾਂ ਫਿਰ 19 ਮਤ ਵਾਲੇ ਸਰਬੱਤ ਖਾਲਸਾ ਦੇ ਜਥੇਦਾਰ ਵੱਲ। ਮੈਨੂੰ ਪੰਜਾਂ ਤਖਤਾਂ ਲਈ ਪੰਜ ਜਥੇਦਾਰ ਥਾਪਣੇ ਵੀ ਠੀਕ ਨਹੀਂ ਲੱਗਦੇ, ਇੱਕ ਜਥੇਦਾਰ ਹੋਣਾ ਚਾਹੀਦਾ ਹੈ। ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਦੇ ਵਿਧੀ ਵਿਧਾਨ ਸੰਬੰਧੀ ਸਿੱਖ ਡਾਇਸਪੋਰਾ ਨੂੰ ਅਹਿਮ ਯੋਗਦਾਨ ਪਾਉਣ ਦੀ ਲੋੜ ਹੈ। ਅਗਲਾ ਸਰਬੱਤ ਖਾਲਸਾ ਸੱਦਣ ਤੋਂ ਪਹਿਲਾਂ ਇਹ ਗਲਤੀ ਸੁਧਾਰਨੀ ਚਾਹੀਦੀ ਹੈ। ਜੀ ਡਾਕਟਰ ਸਾਹਿਬ।
ਵੀਰ ਗੁਰਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਚੰਡੀਗੜ੍ਹ ਤੋਂ ਲਿਖਿਆ। ਸਾਨੂੰ ਵੀ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਕਾਲਾਂ ਆਈਆਂ, ਕਿਉਂਕਿ ਅਸੀਂ ਸਰਬੱਤ ਖਾਲਸਾ ਜਿਹੜਾ 10 ਨਵੰਬਰ ਨੂੰ ਚੱਬੇ ਵਿਖੇ ਹੋਇਆ, ਉਸ ਨੂੰ ਆਪਣੀ ਪੂਰੀ ਮੁਕੰਮਲ ਹਮਾਇਤ ਦਿੱਤੀ ਸੀ।
ਜੀ
ਸੋ ਸਾਡੇ ਵੀਰਾਂ ਨੇ ਕਾਲ ਕਰਕੇ ਪੁੱਛਿਆ ਕਿ ਜੀ ਦੱਸੋ, ਇਸ ਕਿਸਮ ਦੇ ਲੋਕ ਜਿਹੜੇ ਨੇ ਉਸ ਸਰਬੱਤ ਖਾਲਸਾ ਚੋਂ ਜੇ ਨਿਕਲੇ ਨੇ ਤੇ ਸਾਡਾ ਕੀ ਫਿਊਚਰ ਹੈ? ਸੋ ਅਸੀਂ ਕਿਉਂਕਿ TV84 ਵੱਲੋਂ ਉਸ ਇਵੈਂਟ ਨੂੰ ਲਾਈਵ ਕਵਰ ਕੀਤਾ ਜਾ ਰਿਹਾ ਸੀ, ਲੇਕਿਨ ਇਹ ਲੱਕੀਲੀ ਜਦੋਂ ਇਸ ਕਿਸਮ ਦਾ ਹੋਇਆ ਤੇ ਇਸ ਨੂੰ ਕੱਟ ਕਰ ਦਿੱਤਾ ਗਿਆ ਔਰ ਸਾਡੇ ਦਰਸ਼ਕਾਂ ਤੱਕ ਇਹ ਗੱਲ ਨਹੀਂ ਪਹੁੰਚੀ। ਪਰ ਜ਼ਾਹਰ ਹੈ ਵੀ ਉੱਥੇ ਦੂਜਿਆਂ ਰਾਹੀਂ ਪਹੁੰਚ ਗਈ। ਭਾਵੇਂ ਹੁਣ ਇਹ ਕਿਹਾ ਗਿਆ ਹੈ ਕਿ ਜੀ ਉਹ ਮਾਫੀ ਮੰਗ ਲਈ ਹੈ ਉਹਨਾਂ ਨੇ ਔਰ ਦਿਸ ਦੈਟ, ਮੈਂ ਸਮਝਦਾ ਵੀ ਇਹ ਬਿਲਕੁਲ ਅਨਐਕਸੈਪਟੇਬਲ ਹੈ, ਜਿਹਨੂੰ ਬਿਲਕੁਲ ਨਹੀਂ ਮੰਨਿਆ ਜਾ ਸਕਦਾ ਔਰ ਇਹਦੀ ਕੋਈ ਮੁਆਫੀ ਜਾਂ ਕੋਈ ਗੱਲ ਨਹੀਂ ਹੈ।
ਜੀ
ਬੇਸ਼ੱਕ ਉਦੋਂ ਕਿਹਨਾਂ ਹਾਲਾਤਾਂ 'ਚ ਜਾਂ ਕਿਵੇਂ ਇਹ ਇਸ ਅਹੁਦੇ ਤੱਕ ਪਹੁੰਚ ਗਏ ਸੱਜਣ, ਲੇਕਿਨ ਇਸ ਵੇਲੇ ਇਹਦਾ ਇੱਕੋ ਹੀ, ਜੇ ਅਸੀਂ ਕ੍ਰੈਡੀਬਿਲਟੀ ਸਰਬੱਤ ਖਾਲਸਾ ਦੀ ਕਾਇਮ ਰੱਖਣੀ ਹੈ ਔਰ ਜਿਹੜੀਆਂ ਧਿਰਾਂ ਨੇ ਮੁੱਖ ਤੌਰ ਤੇ ਇਸ ਦੇ ਲਈ ਕੰਮ ਕੀਤਾ, ਉੱਦਮ ਕੀਤਾ, ਉਹਨਾਂ ਨੇ ਭਵਿੱਖ ਦੇ ਸਰਬੱਤ ਖਾਲਸੇ ਨੂੰ ਕਾਮਯਾਬ ਕਰਨਾ, ਤੇ ਫਿਰ ਇੱਕੋ ਇੱਕ ਇਸ ਦਾ ਜਵਾਬ ਹੈ ਕਿ ਹੀ should resign. ਉਹਨਾਂ ਨੂੰ ਬਿਲਕੁਲ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੁਸੀਂ ਇੱਕ ਪਾਸੇ ਭੱਦੀ ਸ਼ਬਦਾਵਲੀ ਹੈ, ਦੂਸਰੇ ਪਾਸੇ ਅਸੀਂ ਇੱਥੇ ਸਾਡਾ ਜ਼ੋਰ ਲੱਗਾ ਹੋਇਆ ਹੈ ਇਹ ਦੱਸਣ ਦੇ ਲਈ ਕਿ ਭਾਈ ਅਸੀਂ ਇਸ ਕਿਸਮ ਦੇ ਸੋਚ ਯਕੀਨ ਨਹੀਂ ਰੱਖਦੇ।
ਜੀ ਜੀ
ਇਹ ਕੀ ਫਿਰ ਤੁਸੀਂ ਕਿਵੇਂ ਤਾਲਿਬਾਨ ਨਾਲੋਂ ਤੁਸੀਂ ਕਿਵੇਂ ਵੱਖਰੇ ਹੋਏ? ਔਰ ਤੁਸੀਂ ਉਸ ਪਲੇਟਫਾਰਮ ਤੋਂ ਜਿੱਥੇ ਤੁਸੀਂ ਜੂਨ 84 ਦੇ ਸ਼ਹੀਦਾਂ ਨੂੰ ਜਿਹੜਾ ਹੈ ਉਹ ਯਾਦ ਕਰਨ ਦੇ ਲਈ ਸਮਾਗਮ ਕਰ ਰਹੇ ਹੋ ਔਰ ਅਸੀਂ ਸਰਕਾਰ ਨੂੰ ਜਿਹੜਾ ਉਹ ਕਿ ਉਹਨੇ ਘੱਲੂਘਾਰਾ ਵਰਤਾਇਆ ਉਹਦੇ ਲਈ ਦੋਸ਼ੀ ਦੱਸਦੇ ਹਾਂ, ਰਾਈਟਲੀ ਸੋ, ਤੇ ਉੱਥੇ ਖੜੇ ਤੁਸੀਂ ਆਪਣੇ ਜਿਹੜੇ ਕੌਮ ਦੇ ਨੇ ਉਹਨਾਂ ਨਾਲ, ਸੰਭਵ ਹੈ ਅਸੀਂ ਵੀ ਹਰ ਇੱਕ ਦੇ ਨਾਲ ਸਹਿਮਤ ਨਾ ਹੋਈਏ ਹਰ ਇੱਕ ਦੀ ਹਰ ਇੱਕ ਗੱਲ ਨਾਲ, ਪਰ ਤੁਸੀਂ ਕਹਿ ਰਹੇ ਹੋ ਕਿ ਜੀ ਇਹਨਾਂ ਨੂੰ ਜਿਹੜਾ ਉਹ ਮਾਰ ਦਿਓ।
ਜੀ
ਸੋ ਇਹ ਇਸ ਕਿੱਸੇ ਤੋਂ ਬਾਅਦ ਮੈਂ ਸਮਝਦਾ ਵੀ ਹੁਣ ਤੱਕ ਖੁਦ ਹੀ ਜਿਹੜਾ ਦਾ ਵੀ ਪ੍ਰਭਾਵ ਹੈ, ਉਹਨਾਂ ਨੂੰ ਇਹ ਪ੍ਰਵੇਲ ਕਰਨਾ ਚਾਹੀਦਾ ਸੀ ਕਿ ਵੀ ਇਹ ਜਿਹੜਾ ਅਸਤੀਫਾ ਹੋਏ। ਔਰ ਸਾਨੂੰ ਨਹੀਂ ਲੱਗਦਾ ਕਿ ਵੀ ਜੇ ਇਸ ਕਿਸਮ ਦਾ ਹੀ ਪਾਰਟ ਰਹੇਗਾ। ਔਰ ਉਹਨਾਂ ਨੇ ਹੋਰ ਵੀ ਡਿਬੇਟ ਗੁਰਪ੍ਰੀਤ ਸਿੰਘ ਜੀ ਉਹਨਾਂ ਨੇ ਕਿ ਵੀ ਜਥੇਦਾਰ 5 ਹੋਣ 1 ਹੋਣ, ਮੈਂ ਉਸ ਡਿਬੇਟ 'ਚ ਨਹੀਂ ਜਾਣਾ ਚਾਹੁੰਦਾ। ਇਹ ਆਲਰੇਡੀ ਬਹੁਤ ਕੁਛ ਇੰਨਾ ਸਾਡੇ ਵਾਦ ਵਿਵਾਦ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਅਸੀਂ ਉਹਦੇ 'ਚ ਹੋਰ ਵਾਧਾ ਨਹੀਂ ਕਰਨਾ ਚਾਹੁੰਦੇ।
ਜੀ
ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਡਾਇਸਪੋਰਾ ਸਿੱਖਾਂ ਨੇ ਇਸ ਦੀ ਹਮਾਇਤ ਵੀ ਕੀਤੀ ਸਰਬੱਤ ਖਾਲਸਾ ਦੀ, ਔਰ ਉਹਨਾਂ ਨੂੰ ਪ੍ਰਵੇਲ ਕਰਨਾ ਚਾਹੀਦਾ ਹੈ ਕਿ this man should go, very simple.
ਜੀ ਡਾਕਟਰ ਸਾਹਿਬ, ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਾਈ ਗੁਰਦਾਸ ਜੀ ਦਾ ਰਚਿਤ ਕਵਿਤ ਨੰਬਰ ਜਿਹੜਾ ਹੈ ਉਹ ਚੁਣਿਆ, ਜਿਹੜਾ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਅਲਟੀਮੇਟਲੀ ਸਤਿਗੁਰੂ ਦੇ ਦੀਦਾਰ, ਗੁਰੂ ਸ਼ਬਦ ਦੇ ਨਾਲ ਜੁੜਨਾ ਔਰ ਗੁਰੂ ਸ਼ਬਦ ਦੇ ਉੱਤੇ ਪ੍ਰਤੀਤ ਗੁਰਸਿੱਖ ਨੂੰ ਕਿੰਨਾ ਬੁਲੰਦੀਆਂ ਤੇ ਲੈ ਜਾਂਦੀ ਹੈ।
ਜੀ।
ਤੇ ਭਾਈ ਸਾਹਿਬ ਫਰਮਾਉਂਦੇ ਨੇ, ਸ਼੍ਰੀ ਗੁਰ ਦਰਸ ਧਿਆਨ, ਸ਼੍ਰੀ ਗੁਰੂ ਸ਼ਬਦ ਗਿਆਨ, ਸ਼ਸਤਰ ਸਨਾ ਪੰਚ ਦੂਤ ਬਸ ਆਏ ਹੈ, ਸ਼੍ਰੀ ਗੁਰੂ ਚਰਨ ਰੇਨ, ਸ਼੍ਰੀ ਗੁਰੂ ਸ਼ਰਨ ਧੇਨ, ਕਰਮ ਭਰਮ ਕਟ ਅਭੈ ਪਦ ਪਾਏ ਹੈ, ਸ਼੍ਰੀ ਗੁਰ ਬਚਨ ਲੇਖ, ਸ਼੍ਰੀ ਗੁਰ ਸੇਵਕ ਭੇਖ, ਅਛਲ ਅਲੇਖ ਪ੍ਰਭ ਅਲਖ ਲਖਾਏ ਹੈ, ਗੁਰ ਸਿੱਖ ਸਾਧ ਸੰਗ ਗੋਸ਼ਟ ਪ੍ਰੇਮ ਪ੍ਰਸੰਗ, ਨਿਮਰਤਾ ਨਿਰੰਤਰੀ ਕੈ ਸਹਿਜ ਸਮਾਏ।
ਜੀ।
ਕਿ ਜੇ ਅਸੀਂ ਗੁਰੂ ਦੇ ਚਰਨਾਂ ਦਾ ਧਿਆਨ, ਜਿਹਦਾ ਮਤਲਬ ਗੁਰੂ ਦਾ ਸ਼ਬਦ ਹੈ, ਧਿਆਨ ਧਰੀਏ ਔਰ ਗੁਰੂ ਸ਼ਬਦ ਦਾ ਗਿਆਨ ਸਾਡੇ ਅੰਦਰ ਵਸੇ, ਤੇ ਫਿਰ ਇਹ ਉਸ ਕਿਸਮ ਦੇ ਮਜ਼ਬੂਤ ਸ਼ਸਤਰ ਨੇ ਗੁਰੂ ਦੇ ਸ਼ਬਦ ਦੇ, ਜਿਨ੍ਹਾਂ ਨਾਲ ਅਸੀਂ ਪੰਚ ਦੂਤ ਬਸ ਆਏ ਹੈ। ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਪੰਜ ਦੁਸ਼ਮਣ ਨੇ, ਉਹਨਾਂ ਦੇ ਨਾਲ ਗੁਰੂ ਸ਼ਬਦ ਦੇ ਗਿਆਨ, ਗੁਰੂ ਸ਼ਬਦ ਦੇ ਧਿਆਨ ਦੇ ਨਾਲ ਅਸੀਂ ਲੜ ਸਕਦੇ ਹਾਂ।
ਜੀ।
ਤੇ ਜੇ ਅਸੀਂ ਗੁਰੂ ਦੇ ਚਰਨਾਂ ਦੀ ਧੂੜ ਔਰ ਗੁਰੂ ਦੀ ਰਿਫਿਊਜ, ਗੁਰੂ ਦੀ ਸ਼ਰਨ, ਹੁਣ ਚਰਨ ਸ਼ਰਨ ਜਾਣਾ ਇਹੀ ਹੈ, ਗੁਰੂ ਦੇ ਹੁਕਮ ਦੇ ਉੱਤੇ ਅਮਨਣਾ, ਗੁਰੂ ਦੇ ਸਿੱਖਿਆ ਮੁਤਾਬਕ ਜੀਵਨ ਜਿਉਣਾ, ਗੁਰਮਤਿ ਨੂੰ ਜੀਵਨ 'ਚ ਧਾਰਨ ਕਰਨਾ, ਔਰ ਅਸੀਂ ਜਿਹੜੇ ਗੁਰੂ ਦੇ ਬਚਨ ਨੇ ਉਹਨਾਂ ਦੇ ਉੱਤੇ ਪੂਰਾ ਪਹਿਰਾ ਦਈਏ, ਉਸ ਗੁਰੂ ਦੇ ਸੇਵਕ ਬਣ ਕੇ ਬਾਕੀ ਵਾਧੂ ਭੇਖ ਨੂੰ ਪਾਸੇ ਰੱਖ ਕੇ ਜੇ ਅਸੀਂ ਇਸ ਰਸਤੇ ਤੇ ਤੁਰਦੇ ਹਾਂ, ਫਿਰ ਅਛਲ ਅਲੇਖ ਪ੍ਰਭ ਅਲਖ ਲਖਾਏ ਹੈ।
ਜੀ।
ਅਛਲ ਹੁੰਦਾ ਹੈ ਕਿ ਵੀ ਨਿਰਮਲ, ਜਿਹਦੇ ਅੰਦਰ ਛਲ ਨਹੀਂ ਹੋਣਾ ਸੀ, ਕਹਿੰਦਾ ਵਲ ਛਲ ਕਰਦਾ। ਇਹ ਹੈ ਵੀ ਫਿਰ ਸਾਡਾ ਮਨ ਵੀ ਅਛਲ ਹੋਏਗਾ।
ਜੀ
ਉਸ ਅਲੇਖ ਜਿਹੜੇ ਵਾਹਿਗੁਰੂ ਨੂੰ ਲਿਖਿਆ ਨਹੀਂ ਜਾ ਸਕਦਾ, ਜਿਸ ਨੂੰ ਲਖਿਆ ਨਹੀਂ ਜਾ ਸਕਦਾ, ਅਸੀਂ ਉਸ ਦੇ ਬਹੁਤ ਕਰੀਬ ਹੋਵਾਂਗੇ। ਔਰ ਇਸ ਸਭ ਚੋਂ ਫਿਰ ਜਿਹੜਾ ਗੁਰੂ ਦੇ ਬਚਨ ਤੇ ਆਮਨਾ ਕਰਨ ਵਾਲਾ, ਗੁਰੂ ਦੇ ਸ਼ਬਦ ਤੇ ਇਤਕਾਦ ਕਰਨ ਵਾਲਾ ਗੁਰਸਿੱਖ ਹੈ, ਉਹ ਸਾਧ ਸੰਗ ਗੋਸ਼ਟ ਪ੍ਰੇਮ ਪ੍ਰਸੰਗ, ਉਹ ਸਾਧ ਸੰਗਤ ਦੇ ਵਿੱਚ ਬੈਠ ਕੇ ਗੋਸ਼ਟੀ ਹੁੰਦੀ ਹੈ, ਵਿਚਾਰ ਚਰਚਾ ਰੱਬ ਦੇ ਨਾਂ ਦੀ ਕਰੇਗਾ।
ਜੀ
ਪ੍ਰੇਮ ਪ੍ਰਸੰਗ, ਗੁਰੂ ਦੇ ਪ੍ਰੇਮ ਦੀਆਂ ਕਹਾਣੀਆਂ, ਪ੍ਰੇਮ ਦੇ ਪ੍ਰਸੰਗ, ਪ੍ਰੇਮ ਦੇ ਗੀਤ ਜੇ ਉਹ ਅਸੀਂ ਗਾਵਾਂਗੇ ਤੇ ਨਿਮਰਤਾ ਨਿਰੰਤਰੀ ਕੈ ਸਹਿਜ ਸੁਭਾਏ ਹੈ, ਫਿਰ ਸਾਡੇ ਅੰਦਰ ਨਿਮਰਤਾ ਆਏਗੀ, ਹਿਊਮਿਲਿਟੀ ਆਏਗੀ। ਔਰ ਇਹ ਨਿਮਰਤਾ ਨਿਰੰਤਰ ਤੌਰ ਦੇ ਉੱਤੇ ਹਿਊਮਿਲਿਟੀ ਸਾਡਾ ਇੱਕ ਪੱਕਾ ਟ੍ਰੇਟ ਬਣ ਜਾਏਗਾ। ਸਹਿਜ ਸਮਾਏ ਹੈ, ਤੇ ਫਿਰ ਸਾਡੇ ਅੰਦਰ ਧੁਰ ਅੰਦਰ ਇੱਕ ਸਹਿਜ ਅਵਸਥਾ ਪ੍ਰਾਪਤ ਹੋਏਗੀ ਔਰ ਉਸ ਸਹਿਜ ਦੇ ਵਿੱਚ ਰਹਿੰਦਿਆਂ ਅਸੀਂ ਹਮੇਸ਼ਾ ਆਨੰਦ ਦੀ ਅਵਸਥਾ ਦੇ ਵਿੱਚ ਹੋਵਾਂਗੇ।
ਜੀ
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕਰੇ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸਾਨੂੰ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।